ਮਾਰੂ ਵਾਰ ਮਹਲਾ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਪਹਿਲਾ। ਵਿਣ ਗਾਹਕ ਗੁਣ ਵੇਚੀਏ ਤਉ ਗੁਣ ਸਹਿਗੋ ਜਾਏ। ਗੁਣ ਕਾ ਗਾਹਕ ਜੇ ਮਿਲੇ ਤਉ ਗੁਣ ਲਾਖ ਵਿਕਾਏ। ਗੁਣ ਤੇ ਗੁਣ ਮਿਲ ਪਾਈਏ ਜੇ ਸਤਿਗੁਰ ਮਾਹਿ ਸਮਾਏ। ਮੋਲ ਮੋਲ ਨ ਪਾਈਏ ਵਣਜ ਨ ਲੀਜੇ ਹਾਟ। ਨਾਨਕ ਪੂਰਾ ਤੋਲ ਹੈ ਕਬਹੂ ਨ ਹੋਵੇ ਘਾਟ। ਮਹਲਾ ਚੌਥਾ। ਨਾ ਵਿਹੂਣੇ ਭਰਮਸੇ ਆਵੇ ਜਾਵੇ ਨੀਤ। ਇਕ ਬੰਦ ਇਕ ਢੀਲਿਆ ਇਕ ਸੁਖੀਏ ਹਰਿ ਪ੍ਰੀਤ। ਨਾਨਕ ਸੱਚਾ ਮਨ ਲੈ ਸੱਚ ਕਰਨੀ ਸੱਚ ਰੀਤ। ਪਉੜੀ। ਗੁਰ ਤੇ ਗਿਆਨ ਪਾਇਆ ਅਤਿ ਖੜਗ ਕਰਾਰਾ। ਦੂਜਾ ਭਰਮ ਗੜ ਕਟਿਆ ਮੋਹ ਲੋਭ ਹੰਕਾਰਾ। ਹਰਿ ਕਾ ਨਾਮ ਮਨ ਵਸਿਆ ਗੁਰ ਸ਼ਬਦ ਵਿਚਾਰਾ। ਸਚ ਸੰਜਮ ਮਤਿ ਉਤਮਾ ਹਰਿ ਲਗਾ ਪਿਆਰਾ। ਸਭ ਸਚੋ ਸੱਚ ਵਰਤਦਾ ਸੱਚ ਸਿਰਜਣਹਾਰਾ। ਸ਼ਲੋਕ ਮਹਲਾ ਤੀਜਾ। ਕੈ ਦਾਰਾ ਰਾਗਾ ਵਿੱਚ ਜਾਣੀਏ ਭਾਈ ਸ਼ਬਦੇ ਕਰੇ ਪਿਆਰ। ਸਤ ਸੰਗਤ ਸਿਉ ਮਿਲਦੋ ਰਹੇ ਸੱਚੇ ਧਰੇ ਪਿਆਰ। ਵਿੱਚੋਂ ਮਲ ਕੱਟੇ ਆਪਣੀ ਕੁਲਾਂ ਕਾ ਕਰੇ ਉਧਾਰ। ਗੁਣਾ ਕੀ ਰਾਸ ਸੰਗ੍ਰਹਿ ਅਵਗੁਣ ਕੱਢੇ ਵੇਡਾਰ। ਨਾਨਕ ਮਿਲਿਆ ਸੋ ਜਾਣੀਏ ਗੁਰੂ ਨ ਛੋਡੇ ਆਪਣਾ ਦੂਜੇ ਨ ਧਰੇ ਪਿਆਰ। ਮਹਲਾ ਚੌਥਾ। ਸਾਗਰ ਦੇਖੋ ਡਰ ਮਰੋ ਭੈ ਤੇਰੇ ਡਰ ਨਾਹਿ। ਗੁਰ ਕੇ ਸ਼ਬਦ ਸੰਤੋਖੀਆ ਨਾਨਕ ਬਿਗਸਾ ਨਾਹਿ। ਮਹਲਾ ਚੌਥਾ। ਚੜ੍ਹ ਬੋਹਿਥੇ ਚਾਲਸੋ ਸਾਗਰ ਲਹਿਰੀ ਦੇ। ਠਾਕ ਨ ਸੱਚੇ ਬੋਹਿਥੇ ਜੇ ਗੁਰ ਧੀਰਕ ਦੇ। ਤਿਤ ਦਰ ਜਾਏ ਉਤਾਰੀਆ ਗੁਰ ਦਿਸੇ ਸਾਵਧਾਨ। ਨਾਨਕ ਨਦਰੀ ਪਾਈਏ ਦਰਗਹਿ ਚੱਲੇ ਮਾਨ। ਪਉੜੀ। ਨਹਿ ਕੰਟਕ ਰਾਜ ਭੁੰਚ ਤੂੰ ਗੁਰਮੁਖ ਸੱਚ ਕਮਾਈ। ਸੱਚੇ ਤਖਤ ਬੈਠਾ ਨਿਆਉ ਕਰ ਸਤ ਸੰਗਤ ਮੇਲ ਮਿਲਾਈ। ਸੱਚਾ ਉਪਦੇਸ਼ ਹਰਿ ਜਾਪਣਾ ਹਰਿ ਸਿਉ ਬਣ ਆਈ। ਇਥੇ ਸੁਖ ਦਾਤਾ ਮਨ ਵਸੇ ਅੰਤ ਹੋਏ ਸਖਾਈ। ਹਰਿ ਸਿਉ ਪ੍ਰੀਤ ਉਪਜੀ ਗੁਰ ਸੋਝੀ ਪਾਈ। ਸ਼ਲੋਕ ਮਹਲਾ ਪਹਿਲਾ। ਭੂਲੀ ਭੂਲੀ ਮੈਂ ਫਿਰੀ ਪਾਦਰ ਕਹੇ ਨ ਕੋਇ। ਪੁੱਛੋ ਜਾਏ ਸਿਆਣਿਆ ਦੁਖ ਕਾਟੇ ਮੇਰਾ ਕੋਇ। ਸਤਿਗੁਰ ਸਾਚਾ ਮਨ ਵਸੇ ਸਾਜਨ ਉਤ ਹੀ ਠਾਇ। ਨਾਨਕ ਮਨ ਤ੍ਰਿਪਤਾਸੀਏ ਸਿਫਤੀ ਸਾਚੇ ਨਾਇ। ਮਹਲਾ ਤੀਜਾ। ਆਪੇ ਕਰਣੀ ਕਾਰ ਆਪ ਆਪੇ ਕਰੇ ਰਜਾਏ। ਆਪੇ ਕਿਸ ਹੀ ਬਖਸ਼ ਲਏ ਆਪੇ ਕਾਲ ਕਮਾਏ। ਨਾਨਕ ਚਾਨਣ ਗੁਰ ਮਿਲੇ ਦੁਖ ਬਿਖ ਜਾਲੀ ਨਾਏ। ਪਉੜੀ। ਮਾਇਆ ਵੇਖ ਨ ਭੁੱਲ ਤੂੰ ਮਨਮੁਖ ਮੂਰਖਾ। ਚਲਦਿਆਂ ਨਾਲ ਨ ਚੱਲਈ ਸਭ ਝੂਠ ਦਰਬ ਲਖਾ। ਅਗਿਆਨੀ ਅੰਧ ਨ ਬੂਝਈ ਸਿਰ ਊਪਰ ਜਮ ਖੜਗ।
ਕਲਖਾ। ਗੁਰ ਪ੍ਰਸਾਦੀ ਉਬਰੇ ਜਿਨ ਹਰਿ ਰਸ ਚਖਾ। ਆਪ ਕਰਾਏ ਕਰੇ ਆਪ, ਆਪੇ ਹਰਿ ਰਖਾ। ਸ਼ਲੋਕ ਮਹੱਲਾ ਤੀਜਾ। ਜਿਨ੍ਹਾਂ ਗੁਰ ਨਹੀਂ ਭੇਟਿਆ ਭੈ ਕੀ ਨਾਹੀ ਬਿੰਦ। ਆਵਣ ਜਾਵਣ ਦੁਖ ਘਣਾ ਕਦੇ ਨ ਚੂਕੇ ਚਿੰਦ। ਕਾਪੜ ਜਿਵੇਂ ਪਛੋੜੀਏ ਘੜੀ ਮੋਹਤ ਘੜਿਆਲ। ਨਾਨਕ ਸੱਚੇ ਨਾਮ ਬਿਨ ਸਿਰਹੁ ਨ ਚੂਕੇ ਜੰਜਾਲ। ਮਹੱਲਾ ਤੀਜਾ। ਤ੍ਰਿਭੁਵਨ ਢੂੰਢੀ ਸੱਜਣਾ ਹਉਮੈ ਬੁਰੀ ਜਗਤ। ਨਾ ਚੁਰ ਹੀੜੇ ਸੱਚ ਨਉ ਨਾ ਚੁਰ ਹੀੜੇ ਸੱਚ ਚਉ ਨਾਨਕ ਸੱਚੋ ਸੱਚ। ਪਉੜੀ। ਗੁਰਮੁਖ ਆਪੇ ਬਖਸ਼ਿਅਨ ਹਰਿ ਨਾਮ ਸਮਾਣੇ। ਆਪੇ ਭਗਤੀ ਲਾਇਨ ਗੁਰ ਸ਼ਬਦ ਨਿਸਾਣੇ। ਮਨਮੁਖ ਸਦਾ ਸੋਹਣੇ ਸੱਚੇ ਦਰ ਜਾਣੇ। ਏਥੇ ਓਥੇ ਮੁਕਤ ਹੈ ਜਿਨ ਨਾ ਰਾਮ। ਏਥੇ ਓਥੇ ਮੁਕਤ ਹੈ ਜਿਨ ਰਾਮ ਪਛਾਣੇ। ਧੰਨ ਧੰਨ ਸੇ ਜਨ ਜਿਨ ਹਰਿ ਸੇਵਿਆ ਤਿਨ ਕੋ ਕੁਰਬਾਣੇ। ਸ਼ਲੋਕ ਮਹੱਲਾ ਪਹਿਲਾ। ਮੈਲ ਕੁਚੱਜੀ ਮੜਵੜੀ ਕਾਲੀ ਮਨਹੁ ਕੁਸੁੱਧ। ਜੇ ਗੁਣ ਹੋਵਨ ਤਾਂ ਪਿਰ ਰਵੇ ਨਾਨਕ ਅਵਗੁਣ ਮੁੰਦ। ਮਹੱਲਾ ਪਹਿਲਾ। ਸਾਚ ਸੀਲ ਸੱਚ ਸੰਜਮੀ ਸਾਹਪੁਰੀ ਪਰਵਾਰ। ਨਾਨਕ ਅਹਨਿਸ ਸਦਾ ਭਲੀ ਪਿਰ ਕੈ ਹੇਤ ਪਿਆਰ। ਪਉੜੀ। ਆਪਣਾ ਆਪ ਪਛਾਣਿਆ ਨਾਮ ਨਿਧਾਨ ਪਾਇਆ। ਕਿਰਪਾ ਕਰਕੇ ਆਪਣੀ ਗੁਰ ਸ਼ਬਦ ਮਿਲਾਇਆ। ਗੁਰ ਕੀ ਬਾਣੀ ਨਿਰਮਲੀ ਹਰਿ ਰਸ ਪਿਆਇਆ। ਹਰਿ ਰਸ ਜਿਨੀ ਚਾਖਿਆ ਅਨਰਸ ਠਾਕ ਰਹਾਇਆ। ਹਰਿ ਰਸ ਪੀ ਸਦਾ ਤ੍ਰਿਪਤ ਭਏ ਫਿਰ ਤ੍ਰਿਸ਼ਨਾ ਭੁਖ ਗਵਾਇਆ। ਸ਼ਲੋਕ ਮਹੱਲਾ ਤੀਜਾ। ਪਿਰ ਖੁਸ਼ੀਏ ਧਨ ਰਾਵੀਏ ਤਨ ਉਰ ਨਾਮ ਸ਼ਿਕਾਰ। ਨਾਨਕ ਧਨ ਆਗੇ ਖੜੀ ਸੋਭਾਵੰਤੀ ਨਾਰ। ਮਹੱਲਾ ਪਹਿਲਾ। ਸਸਰੇ ਪਈਅੜੇ ਕੰਤ ਕੀ ਕੰਤ ਅਗੰਮ ਅਥਾਹੁ। ਨਾਨਕ ਧੰਨ ਸੁਹਾਗਣੀ ਜੋ ਭਾਵੇ ਵੇਪਰਵਾਹੁ। ਪਉੜੀ। ਤਖਤ ਰਾਜਾ ਸੋ ਬਹੇ ਜੇ ਤਖਤੇ ਲਾਇਕ ਹੋਈ। ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ। ਇਹ ਭੂਪਤ ਰਾਜੇ ਨ ਆਖੀਏ ਦੂਜੇ ਭਾਏ ਦੁਖ ਹੋਈ। ਕੀਤਾ ਕਿਆ ਸਲਾਹੀਏ ਜਿਸ ਜਾਦੇ ਬਿਲਮ ਨ ਹੋਈ। ਨਿਹਚਲ ਸਦਾ ਏਕ ਹੈ ਗੁਰਮੁਖ ਬੂਝੇ ਸੋ ਨਿਹਚਲ ਹੋਈ। ਸ਼ਲੋਕ ਮਹੱਲਾ ਤੀਜਾ। ਸਭਨਾ ਕਾ ਪਿਰ ਏਕ ਹੈ ਪਿਰ ਬਿਨ ਖਾਲੀ ਨਾਹਿ। ਨਾਨਕ ਸੇ ਸੁਹਾਗਣੀ ਜੇ ਸਤਿਗੁਰ ਮਾਹਿ ਸਮਾਏ। ਮਹੱਲਾ ਤੀਜਾ। ਮਨ ਕੇ ਅਧਿਕ ਤਰੰਗ ਕਿਉ ਦਰ ਸਾਹਿਬ ਛੂਟੀਏ। ਜੇ ਰਾਚੇ ਸੱਚ ਰੰਗ ਗੂੜੇ ਰੰਗ ਅਪਾਰ ਕੇ। ਨਾਨਕ ਗੁਰ ਪ੍ਰਸਾਦੀ ਛੁਟੀਏ ਜੇ ਚਿਤ ਲੱਗੇ ਸੱਚ। ਪਉੜੀ। ਹਰਿ ਕਾ ਨਾਮ ਅਮੋਲ ਹੈ ਕਿਉ ਕੀਮਤ ਕੀਜੇ। ਆਪੇ ਸ੍ਰਿਸ਼ਟ ਸਭ ਸਾਜੀਅਨ ਆਪੇ ਵਰਤੀਜੇ। ਗੁਰਮੁਖ ਸਦਾ ਸਲਾਹੀਏ ਸੱਚ ਕੀਮਤ ਕੀਜੇ। ਗੁਰ ਸ਼ਬਦੀ ਕਮਲ ਵਿਗਾਸਿਆ ਏਵ ਹਰਿ ਰਸ ਪੀਜੇ। ਆਵਣ ਜਾਣਾ ਠਾਕਿਆ ਸੁਖ ਸਹਿਜ ਸੁਵੀਜੇ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ ਸੱਚੇ ਰਤਾ।
ਸੱਚ। ਮਹਲਾ ਤੀਜਾ। ਸਹਿਜ ਵਣਸਪਤ ਫੁੱਲ ਫਲ ਭੰਵਰ ਵਸੇ ਭੈ ਖੰਡ। ਨਾਨਕ ਤਰਵਰ ਏਕ ਹੈ ਏਕੋ ਫੁੱਲ ਭਿਰੰਗ। ਪਉੜੀ। ਜੋ ਜਨ ਲੂਜੇ ਮੰਨੇ ਸਿਉ ਸੇ ਸੂਰੇ ਪ੍ਰਧਾਨਾ। ਹਰਿ ਸੇਤੀ ਸਦਾ ਮਿਲ ਰਹੇ ਜਿਨੀ ਆਪ ਪਛਾਨਾ। ਗਿਆਨੀਆਂ ਗਾਏ ਇਹੋ ਮਹਤ ਹੈ ਮਨ ਮਾਹਿ ਸਮਾਨਾ। ਹਰਿ ਜੀਉ ਕਾ ਮਹਿਲ ਪਾਇਆ ਸਚ ਲਾਏ ਧਿਆਨਾ। ਜਿਨਾ ਗੁਰ ਪ੍ਰਸਾਦੀ ਮਨ ਜੀਤਿਆ ਜਗ ਤਿਨੇ ਜਿਤਾਨਾ। ਸ਼ਲੋਕ ਮਹਲਾ ਤੀਜਾ। ਜੋਗੀ ਹੋਵਾਂ ਜਗ ਭਵਾਂ ਘਰ ਘਰ ਭੀਖਿਆ ਲੇਉ। ਦਰਗਹਿ ਲੇਖਾ ਮੰਗੀਏ ਕਿਸ ਕਿਸ ਉਤਰ ਦੇਉ। ਭਿਖਿਆ ਨਾਮ ਸੰਤੋਖ ਮੜੀ ਸਦਾ ਸੱਚ ਹੈ ਨਾਲ। ਭੇਖੀ ਹਾਥ ਨ ਲੱਧੀਆਂ ਸਭ ਬੱਧੀ ਜਮਕਾਲ। ਨਾਨਕ ਗੱਲਾਂ ਝੂਠੀਆਂ ਸੱਚਾ ਨਾਮ ਸਮਾਲ। ਮਹਲਾ ਤੀਜਾ। ਜਿਤ ਦਰ ਲੇਖਾ ਮੰਗੀਏ ਸੋ ਦਰ ਸੇਵ ਨ ਕੋਇ। ਐਸਾ ਸਤਿਗੁਰ ਲੋੜ ਲਉ ਜਿਸ ਜੇਵਡ ਅਵਰ ਨ ਕੋਇ। ਤਿਸ ਸਰਣਾਈ ਛੁਟੀਏ ਲੇਖਾ ਮੰਗੇ ਨ ਕੋਇ। ਸੱਚ ਦ੍ਰਿੜਾਏ ਸੱਚ ਦ੍ਰਿੜ ਸੱਚਾ ਉਹ ਸ਼ਬਦ ਦੇ ਹਿਰਦੇ ਜਿਸ ਦੇ। ਸੱਚ ਹੈ ਤਨ ਮਨ ਭੀ ਸੱਚਾ ਹੋਏ। ਨਾਨਕ ਸੱਚੇ ਹੁਕਮ ਮੰਨੀਏ ਸੱਚੀ ਵਡਿਆਈ ਦੇ। ਸੱਚੇ ਮਾਹਿ ਸਮਾਵਸੀ ਜਿਸਨੂੰ ਨਦਰ ਕਰੇ। ਪਉੜੀ। ਸੂਰੇ ਇਹ ਨ ਆਖੀਏ ਅਹੰਕਾਰ ਮਰੇ ਦੁਖ ਪਾਵੇ। ਅੰਧੇ ਆਪ ਨ ਪਛਾਣਨੀ ਦੂਜੇ ਪਚ ਜਾਵੇ। ਅਤਿ ਕ੍ਰੋਧ ਸਿਉ ਲੂਝਦੇ ਅੱਗੇ ਪਿਛੇ ਦੁਖ ਪਾਵੇ। ਹਰਿ ਜੀਉ ਅਹੰਕਾਰ ਨ ਭਾਵਈ ਵੇਦ ਕੂਕ ਸੁਣਾਵੇ। ਅਹੰਕਾਰ ਮੋਏ ਸੇ ਬਿਗਤੀ ਗਏ ਮਰ ਜਨਮੇ ਫਿਰ ਆਵੇ। ਸ਼ਲੋਕ ਮਹਲਾ ਤੀਜਾ। ਕਾਗੋ ਹੋਏ ਨ ਊਜਲਾ ਲੋਹੇ ਨਾਵ ਨ ਪਾਰ। ਪਿਰਮ ਪਦਾਰਥ ਮੰਨ ਲੈ ਧਨ ਸਵਾਰਣਹਾਰ। ਹੁਕਮ ਪਛਾਣੇ ਊਜਲਾ ਸਿਰ ਕਾਸ਼ਟ ਲੋਹਾ ਪਾਰ। ਤ੍ਰਿਸ਼ਨਾ ਛੋਡੇ ਭੈ ਵਸੇ ਨਾਨਕ ਕਰਣੀ ਸਾਰ। ਮਹਲਾ ਤੀਜਾ। ਮਾਰੂ ਮਾਰਨ ਜੋ ਗਏ ਮਾਰ ਨ ਸਕੇ ਗਵਾਰ। ਨਾਨਕ ਸੇ ਇਹੋ ਮਾਰੀਏ ਗੁਰ ਸ਼ਬਦੀ ਵਿਚਾਰ। ਇਹੋ ਮਨ ਮਾਰਿਆ ਨਾ ਮਰੇ ਜੇ ਲੋਚੇ ਸਭ ਕੋਇ। ਨਾਨਕ ਮਨ ਹੀ ਕੋ ਮਨ ਮਾਰਸੀ ਜੇ ਸਤਿਗੁਰ ਭੇਟੇ ਸੋਇ। ਪਉੜੀ। ਦੋਵੈ ਤਰਫਾ ਉਪਾਇਨ ਵਿੱਚ ਸਕਤ ਸਿਵ ਵਾਸਾ। ਸਕਤੀ ਕਿਨੈ ਨ ਪਾਇਓ ਫਿਰ ਜਨਮ ਬਿਨਾਸਾ। ਗੁਰ ਸੇਵੀਏ ਸਾਥ ਪਾਈਏ ਜਪ ਸਾਸ ਗਿਰਾਸਾ। ਸਿਮਰ ਸਾਸਤ ਸੋਧ ਦੇਖ ਉਤਮ ਹਰਿ ਦਾਸਾ। ਨਾਨਕ ਨਾਮ ਬਿਨਾ ਕੋ ਥਿਰ ਨਹੀਂ ਨਾਮੇ ਬਲ ਜਾਸਾ। ਸ਼ਲੋਕ ਮਹਲਾ ਤੀਜਾ। ਹੋਵਾ ਪੰਡਤ ਜੋਤਕੀ ਵੇਦ ਪੜਾ ਮੁਖ ਚਾਰ। ਨਵ ਖੰਡ ਮਧੇ ਪੂਜੀਆਂ ਆਪਣੇ ਚੱਜ ਵਿਚਾਰ। ਮਤ ਸੱਚਾ ਅੱਖਰ ਭੁਲ ਜਾਏ ਚੌਕੇ ਭਿਟੇ ਨ ਕੋਇ ਝੂਠੇ ਚੌਕੇ। ਨਾਨਕਾ ਸੱਚਾ ਏਕੋ ਸੋਇ। ਮਹਲਾ ਤੀਜਾ। ਆਪ ਪਾਏ ਕਰੇ ਆਪ ਆਪੇ ਨਦਰ ਕਰੇ ਆਪੇ ਦੇ ਵਡਿਆਈਆਂ।
ਕਹੋ ਨਾਨਕ ਸੱਚਾ ਸੋਇ। ਪਉੜੀ। ਕੰਟਕ ਕਾਲ ਏਕ ਹੈ ਹੋਰ ਕੰਟਕ ਨਾ ਸੁਝੇ। ਅਫਰਿਓ ਜਗ ਮਹਿ ਵਰਤਦਾ ਪਾਪੀ ਸਿਉ ਲੂਝੇ। ਗੁਰ ਸ਼ਬਦੀ ਹਰਿ ਭੇਦੀਏ ਹਰਿ ਜਪ ਹਰਿ ਬੂਝੇ। ਸੋ ਹਰਿ ਸਰਣਾਈ ਛੁਟੀਏ ਜੋ ਮਨ ਸਿਉ ਜੂਝੇ। ਮਨ ਵਿਚਾਰ ਹਰਿ ਜਪ ਕਰੇ ਹਰਿ ਦਰਗਹਿ ਸੀਜੇ। ਸ਼ਲੋਕ ਮਹਲਾ ਪਹਿਲਾ। ਹੁਕਮ ਰਜਾਈ ਸਾਖਤੀ ਦਰਗਹ ਸੱਚ ਕਬੂਲ। ਸਾਹਿਬ ਲੇਖਾ ਮੰਗਸੀ ਦੁਨੀਆ ਦੇਖ ਨ ਭੂਲ। ਦਿਨ ਦਰਬਾਨੀ ਜੋ ਕਰੇ ਦਰਵੇਸੀ ਦਿਲ ਰਾਸ। ਇਸ਼ਕ ਮੁਹੱਬਤ ਨਾਨਕਾ ਲੇਖਾ ਕਰਤੇ ਪਾਸ। ਮਹੱਲਾ ਪਹਿਲਾ। ਅਲਗਉ ਜੋਇ ਮਧੂਕੜੋ ਸਾਰੰਗ ਪਾਣ ਸੁਭਾਏ। ਹੀਰੇ ਹੀਰਾ ਬੇਧਿਆ ਨਾਨਕ ਕੰਠ ਸੁਭਾਏ। ਪਉੜੀ। ਮਨਮੁਖ ਕਾਲ ਵਿਆਪਦਾ ਮੋਹਿ ਮਾਇਆ ਲਾਗੇ। ਖਿਨ ਮਹਿ ਮਾਰ ਪਛਾੜਸੀ ਭਾਏ ਦੂਜੇ ਠਾਗੇ। ਫਿਰ ਵੇਲਾ ਹੱਥ ਨ ਆਵਈ ਜਮ ਕਾ ਡੰਡ ਲਾਗੇ। ਤਿਨ ਜਮ ਡੰਡ ਨ ਲੱਗਈ ਜੋ ਹਰਿ ਲਿਵ ਜਾਗੇ। ਸਭ ਤੇਰੀ ਤੁਧ ਛਡਾਵਣੀ ਸਭ ਤੁਧੇ ਲਾਗੇ। ਸ਼ਲੋਕ ਮਹੱਲਾ ਪਹਿਲਾ। ਸਰਬੇ ਜੋਇ ਅਗਸ਼ਮੀ ਦੂਖ ਘਨੇਰੇ ਹਾਥ। ਕਾਲਰ ਲਾਦਸ ਸਰ ਲੰਘਾਉਣੋ ਲਾਭ ਨ ਪੂੰਜੀ ਸਾਥ। ਮਹੱਲਾ ਪਹਿਲਾ। ਪੂੰਜੀ ਸਾਚੋ ਨਾਮ ਤੂੰ ਅਖੁੱਟੋ ਦਰਬ ਅਪਾਰ। ਨਾਨਕ ਵਖਰ ਨਿਰਮਲੋ ਧਨ ਸਾਹੋ ਵਪਾਰ। ਮਹੱਲਾ ਪਹਿਲਾ। ਪੂਰਬ ਪ੍ਰੀਤ ਪਿਰਾਣ ਲੈ ਮੋਟੂ ਠਾਕੁਰ ਮਾਣ। ਮਾਥੇ ਊਬੇ ਜਮ ਮਾਰਸੀ ਨਾਨਕ ਮੇਲਣ ਨਾਮ। ਪਉੜੀ। ਆਪੇ ਪਿੰਡ ਸਵਾਰੀਅਨ ਵਿੱਚ ਨਵ ਨਿਧਿ ਨਾਮ। ਇਕ ਆਪੇ ਭਰਮ ਭੁਲਾਇਨ ਤਿਨ ਨਿਹਫਲ ਕਾਮ। ਇਕਨੀ ਗੁਰਮੁਖ ਬੂਝਿਆ ਹਰਿ ਆਤਮ ਰਾਮ। ਇਕਨੀ ਸੁਣ ਕੇ ਮੰਨਿਆ ਹਰਿ ਉਤਮ ਕਾਮ। ਅੰਤਰ ਹਰਿ ਰੰਗ ਉਪਜਿਆ ਗਾਇਆ ਹਰਿ ਗੁਣ ਨਾਮ। ਸ਼ਲੋਕ ਮਹੱਲਾ ਪਹਿਲਾ। ਭੋਲ ਤਨ ਭੈ ਮਨ ਵਸੇ ਹੈ ਕੇ ਪਾਦਰ ਹੀੜ। ਅਤਿ ਡਹਪਣ ਦੁਖ ਘਣੋ ਤੀਨੇ ਥਾਵ ਭਰੀੜ। ਮਹੱਲਾ ਪਹਿਲਾ। ਮਾਂਦਲ ਬੇਦ ਸੇ ਬਾਜਣੋ ਘਣੋ ਧੜੀਏ ਜੋਇ। ਨਾਨਕ ਨਾਮ ਸਮਾਲ ਤੂੰ ਬੀਜੋ ਅਵਰ ਨ ਕੋਇ। ਮਹੱਲਾ ਪਹਿਲਾ। ਸਾਗਰ ਗੁਣੀ ਅਥਾਹੁ ਕਿਨ ਹਥਾਲਾ ਦੇਖੀਏ ਵੱਡਾ ਵੇਪਰਵਾਹੁ। ਸਤਿਗੁਰੂ ਮਿਲੇ ਤਾਂ ਪਾਰ ਪਵਾਂ ਮਝ ਭਰ ਦੁਖ ਬਦੁਖ। ਨਾਨਕ ਸੱਚੇ ਨਾਮ ਬਿਨ ਕਿਸੇ ਨ ਲੱਥੀ ਭੁਖ। ਪਉੜੀ। ਜਿਨੀ ਅੰਦਰ ਭਾਲਿਆ ਗੁਰ ਸ਼ਬਦ ਸੁਹਾਵੇ। ਜੋ ਇੱਛਨ ਸੋ ਪਾਈਏ ਹਰਿ ਨਾਮ ਧਿਆਵੇ। ਜਿਸਨੋ ਕਿਰਪਾ ਕਰੇ ਤਿਸ ਗੁਰ ਮਿਲੇ ਸੋ ਹਰਿ ਗੁਣ ਗਾਵੇ। ਧਰਮ ਰਾਇ ਤਿਨ ਕਾ ਮਿੱਤ ਹੈ ਜਮ ਮਗ ਨ ਪਾਵੇ। ਹਰਿ ਨਾਮ ਧਿਆਵੇ ਦਿਨਸ ਰਾਤ ਹਰਿ ਨਾਮ ਸਮਾਵੇ। ਸ਼ਲੋਕ ਮਹੱਲਾ ਪਹਿਲਾ। ਸੁਣੀਐ ਏਕ ਵਖਾਣੀਐ ਸੁਰਗ ਮਿਰਤ ਭਿਆਲ। ਹੁਕਮ ਨ ਜਾਈ ਮੇਟਿਆ ਜੋ ਲਿਖਿਆ ਸੋ ਨਾਲ। ਕੌਣ ਮੂਆ ਕੌਣ ਮਾਰਸੀ, ਕੌਣ ਆਵੇ ਕੌਣ ਜਾਏ ਕੌਣ ਰਹਿਸੀ, ਨਾਨਕਾ ਕਿਸ ਕੀ ਸੁਰਤਿ ਸਮਾਏ। ਮਹਲਾ ਪਹਿਲਾ। ਹਉ ਮੂਆ ਮੈਂ ਮਾਰਿਆ ਪੌਣ ਵਹੇ ਦਰਿਆਉ, ਤ੍ਰਿਸ਼ਨਾ ਥਕੀ ਨਾਨਕਾ ਜਾ ਮਨੁ ਰਤਾ ਨਾਲ। ਲੋਇਣ ਰਤੇ ਲੋਇਣੀ ਕੰਨੀ ਸੁਰਤਿ ਸਮਾਏ, ਜੀਭ ਰਸਾਇਣ ਚੂੰਦੜੀ ਰਤੀ ਲਾਲ ਲੁਆਏ। ਅੰਦਰ ਮੁਸਕ ਝਕੋਲਿਆ ਕੀਮਤ ਕਹੀ ਨ ਜਾਏ। ਪਉੜੀ। ਇਸ ਜੁਗ ਮੈ ਨਾਮ ਨਿਧਾਨ ਹੈ ਨਾਮੋ ਨਾਲ ਚਲੇ, ਇਹੋ ਅਖੁੱਟ ਕਦੇ ਨ ਨਿਖੁਟਈ। ਖਾਏ ਖਰਚਿਓ ਪੱਲੇ। ਹਰਿ ਜਨ ਨੇੜ ਨ ਆਵਈ ਜਮ ਕੰਕਰ ਜਮ ਕੱਲੇ। ਸੇ ਸਾਹ ਸੱਚੇ ਵਣਜਾਰਿਆ ਜਿਨ ਹਰਿ ਧਨ ਪੱਲੇ। ਹਰਿ ਕਿਰਪਾ ਤੇ ਹਰਿ ਪਾਈਏ ਜਾਂ ਆਪ ਹਰਿ ਘੱਲੇ। ਸ਼ਲੋਕ ਮਹਲਾ ਤੀਜਾ। ਮਨਮੁਖ ਵਾਪਾਰੇ ਸਾਰ ਨ ਜਾਣਨੀ, ਬਿਖ ਬਿਹਾਜੇ ਬਿਖ ਸੰਗ੍ਰਹਿ ਬਿਖ ਸਿਉ ਧਰੇ ਪਿਆਰ। ਬਾਹਰੋਂ ਪੰਡਤ ਸਦਾਈਂਦੇ ਮਨੋ ਮੂਰਖ ਗਵਾਰ। ਹਰਿ ਸਿਉ ਚਿਤ ਨ ਲਾਇਨੀ ਵਾਦੀ ਧਰਨ ਪਿਆਰ। ਵਾਦਾਂ ਕੀਆਂ ਕਰਨ ਕਹਾਣੀਆਂ ਕੂੜ ਬੋਲੇ ਕਰੇ ਆਹਾਰ। ਜਗ ਮੈ ਰਾਮ ਨਾਮ ਹਰਿ ਨਿਰਮਲਾ ਹੋਰ ਮੈਲਾ ਸਭ ਆਕਾਰ। ਨਾਨਕ ਨਾਮ ਨ ਚੇਤਨੀ ਹੋਏ ਮੈਲੇ ਮਰੇ ਗਵਾਰ। ਮਹੱਲਾ ਤੀਜਾ। ਦੁਖ ਲਗਾ ਬਿਨ ਸੇਵੀਏ ਹੁਕਮ ਮੰਨੇ ਦੁਖ ਜਾਏ। ਆਪੇ ਦਾਤਾ ਸੁਖੇ ਦਾ ਆਪੇ ਦੇ ਸਜਾਏ। ਨਾਨਕ ਕਿਵ ਜਾਣੀਐ ਸਭ ਕਿਛ ਤਿਸੈ ਰਜਾਏ। ਪਉੜੀ। ਹਰਿ ਨਾਮ ਬਿਨਾ ਜਗਤ ਹੈ ਨਿਰਧਨ ਬਿਨ ਨਾਮੇ ਤ੍ਰਿਪਤ ਨਾਹੀ। ਦੂਜੇ ਭਰਮ ਭੁਲਾਇਆ ਹਉਮੈ ਦੁਖ ਪਾਹੀ। ਬਿਨ ਕਰਮਾ ਕਿਛ ਨ ਪਾਈਐ ਜੇ ਬਹੁਤ ਲੋਚਾਹੀ। ਆਵੇ ਜਾਏ ਜੰਮੇ ਮਰੇ ਗੁਰ ਸ਼ਬਦ ਛੁਟਾਹੀ। ਆਪ ਕਰੇ ਕਿਸ ਆਖੀਐ ਦੂਜਾ ਕੋ ਨਾਹੀ। ਸ਼ਲੋਕ ਮਹੱਲਾ ਤੀਜਾ। ਇਸ ਜਗ ਮੈ ਸੰਤੀ ਧਨ ਖਟਿਆ ਜਿਨਾ ਸਤਿਗੁਰ ਮਿਲਿਆ। ਪ੍ਰਭ ਆਏ ਸਤਿਗੁਰ ਸੱਚ ਦ੍ਰਿੜ੍ਹਾਇਆ। ਇਸ ਧਨ ਕੀ ਕੀਮਤ ਕਹੀ ਨ ਜਾਏ। ਇਤ ਧਨ ਪਾਈਐ ਭੁਖ ਲੱਥੀ ਸੁਖ ਵਸਿਆ ਮਨ ਆਏ। ਜਿਨ ਕੋ ਧੁਰ ਲਿਖਿਆ ਤਿਨੀ ਪਾਇਐ ਆਏ। ਮਨਮੁਖ ਜਗਤ ਨਿਰਧਨ ਹੈ ਮਾਇਆ ਕੋ ਬਿਲਲਾਏ। ਅਨਦਿਨ ਫਿਰਦਾ ਸਦਾ ਰਹੇ ਭੁਖ ਨ ਕਦੇ ਜਾਏ। ਸ਼ਾਂਤ ਨ ਕਦੇ ਆਵਈ ਨਹਿ ਸੁਖ ਵਸੇ ਮਨ ਆਏ। ਸਦਾ ਚਿਤਵਦਾ ਰਹੇ ਸਹਸਾ ਕਦੇ ਨ ਜਾਏ। ਨਾਨਕ ਬਿਨ ਸਤਿਗੁਰੂ ਮਤਿ ਭਵੀ। ਸਤਿਗੁਰੂ ਨੋ ਮਿਲੇ ਤਾਂ ਸ਼ਬਦ ਕਮਾਏ। ਸਦਾ ਸਦਾ ਸੁਖ ਮੈ ਰਹੇ ਸੱਚੇ ਮਾਹਿ ਸਮਾਏ। ਮਹੱਲਾ ਤੀਜਾ। ਜਿਨ ਉਪਾਈ ਮੇਦਨੀ ਸੋਈ ਸਾਰ ਕਰੇ। ਏਕੋ ਸਿਮਰੋ ਪਾਇ ਰਹੋ ਤਿਸ ਬਿਨ ਅਵਰ ਨ ਕੋਇ। ਖਾਣਾ ਸ਼ਬਦ ਚੰਗਿਆਈਆ ਜਿਤੁ ਖਾਧੇ ਸਦਾ ਤ੍ਰਿਪਤ ਹੋਏ। ਪਹਿਨਣ ਸਿਫਤਿ ਸੁਣਾਇ ਹੈ ਸਦਾ ਸਦਾ ਉਹ ਊਜਲਾ ਮੈਲਾ ਕਦੇ ਨ ਹੋਏ। ਸਹਿਜੇ ਸੱਚ ਧਨ ਖਟਿਆ ਥੋੜਾ ਕਦੇ ਨ ਹੋਏ। ਦੇਹੀ ਨੋ ਸ਼ਬਦ ਸ਼ਿੰਗਾਰ ਹੈ ਜਿਤੁ ਸਦਾ ਸਦਾ ਸੁਖ ਹੋਏ। ਨਾਨਕ ਗੁਰਮੁਖ ਬੂਝੀਐ ਜਿਸਨੋ ਆਪ ਵਿਖਾਏ। ਨਾਨਕ ਗੁਰਮੁਖ ਬੂਝੀਐ ਜਿਸਨੋ ਆਪ ਵਿਖਾਲੇ ਸੋਏ। ਪਉੜੀ। ਅੰਤਰ ਜਪ ਤਪ ਸੰਜਮ ਗੁਰ ਸ਼ਬਦੀ ਜਾਪੇ। ਹਰਿ ਹਰਿ ਨਾਮ ਧਿਆਈਏ ਹਉਮੈ ਅਗਿਆਨ ਗੁਆਪੇ। ਅੰਦਰ ਅੰਮ੍ਰਿਤ ਭਰਪੂਰ ਹੈ ਚਾਖਿਆ ਸਾਧ ਜਾਪੇ। ਜਿਨ ਚਾਖਿਆ ਸੇ ਨਿਰਭਉ ਭਏ ਸੇ ਹਰਿ ਰਸ ਤ੍ਰਾਪੇ। ਹਰਿ ਕਿਰਪਾ ਧਾਰ ਪਿਆਇਆ ਫਿਰ ਕਾਲ ਨ ਵਿਆਪੇ। ਸ਼ਲੋਕ ਮਹੱਲਾ ਤੀਜਾ। ਲੋਕ ਅਵਗੁਣਾ ਕੀ ਬੰਨੇ ਗੰਠੜੀ ਗੁਣ ਨ ਵਿਹਾਜੇ ਕੋਇ। ਗੁਣ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਗੁਰ ਪ੍ਰਸਾਦੀ ਗੁਣ ਪਾਇਨ ਜਿਸਨੋ ਨਦਰ ਕਰੇ। ਮਹੱਲਾ ਤੀਜਾ। ਗੁਣ ਅਵਗੁਣ ਸਮਾਨ ਹੈ ਜੇ ਆਪ ਕੀਤੇ ਕਰਤਾਰ। ਨਾਨਕ ਹੁਕਮ ਮੰਨੀਐ ਸੁਖ ਪਾਈਐ ਗੁਰ ਸ਼ਬਦੀ ਵਿਚਾਰ। ਪਉੜੀ। ਅੰਦਰ ਰਾਜਾ ਤਖਤ ਹੈ ਆਪੇ ਕਰੇ ਨਿਆਉ। ਗੁਰ ਸ਼ਬਦੀ ਦਰ ਜਾਣੀਐ ਅੰਦਰ ਮਹਿਲ ਅਸਰਾਉ। ਖਰੇ ਪਰਖ ਖਜ਼ਾਨੇ ਪਾਇਨ ਖੋਟਿਆ ਨਾਹੀ ਥਾਉ। ਸਭ ਸੱਚੋ ਸੱਚ ਵਰਤਦਾ ਸਦਾ ਸੱਚ ਨਿਆਉ। ਅੰਮ੍ਰਿਤ ਕਾ ਰਸ ਆਇਆ ਮਨ ਵਸਿਆ ਨਾਉ। ਸ਼ਲੋਕ ਮਹੱਲਾ ਪਹਿਲਾ। ਹਉ ਮੈਂ ਕਰੀ ਤਾਂ ਤੂੰ ਨਾਹੀ, ਤੂੰ ਹੋਵੇ ਹਉ ਨਾਹਿ। ਬੂਝੋ ਗਿਆਨੀ ਬੁਝਣਾ ਇਹ ਅਕਥ ਕਥਾ ਮਨ ਮਾਹੇ। ਬਿਨ ਗੁਰ ਤਤ ਨ ਪਾਈਐ ਅਲਖ ਵਸੇ ਸਭ ਮਾਹੇ। ਸਤਿਗੁਰ ਮਿਲੇ ਤਾਂ ਜਾਣੀਏ ਜਾਂ ਸ਼ਬਦ ਵਸੇ ਮਨ ਮਾਹੇ। ਆਪ ਗਿਆ ਭਰਮ ਭਉ ਗਿਆ ਜਨਮ ਮਰਨ ਦੁਖ ਜਾਏ। ਗੁਰਮਤਿ ਅਲਖ ਲਖਾਈਏ ਉਤਮ ਮਤਿ ਤਰਾਏ। ਨਾਨਕ ਸੋਹੰਗ ਹੰਸਾ ਜਪ ਜਾਪੋ ਤ੍ਰਿਭੁਵਨ ਤਿਸੇ ਸਮਾਏ। ਮਹੱਲਾ ਤੀਜਾ। ਮਨ ਮਾਣਕ ਜਿਨ ਪਰਖਿਆ ਗੁਰ ਸ਼ਬਦੀ ਵਿਚਾਰ। ਸੇ ਜਨ ਵਿਰਲੇ ਜਾਣੀਏ ਕਲਯੁਗ ਵਿੱਚ ਸੰਸਾਰ। ਆਪੇ ਨੂੰ ਆਪ ਮਿਲ ਰਿਹਾ ਹਉਮੈ ਦੁਬਿਧਾ ਮਾਰ। ਨਾਨਕ ਨਾਮ ਰਤੇ ਦੁੱਤਰ ਤਰੇ ਭਉਜਲ ਬਿਖਮ ਸੰਸਾਰ। ਪਉੜੀ। ਮਨਮੁਖ ਅੰਦਰ ਨ ਭਾਲਨੀ ਮੁਠੇ ਅਹਿਮਤੇ। ਚਾਰੇ ਕੁੰਡਾ ਭਾਉ ਥਕੇ ਅੰਦਰ ਤਿਖ ਤਤੇ। ਸਿਮਰਤ ਸਾਸਤਰ ਨ ਸੋਧਨੀ ਮਨਮੁਖ ਵਿਗੂਤੇ। ਬਿਨ ਗੁਰ ਕਿਨੇ ਨ ਪਾਇਓ ਹਰ ਨਾਮ ਹਰ ਸਤੇ। ਤਤ ਗਿਆਨ ਵਿਚਾਰਿਆ ਹਰਿ ਜਪ ਹਰਿ ਗਤੇ। ਸ਼ਲੋਕ ਮਹੱਲਾ ਦੂਜਾ। ਆਪੇ ਜਾਣੈ ਕਰੇ ਆਪ, ਆਪੇ ਆਣੇ ਰਾਸ। ਤਿਸੇ ਅੱਗੇ ਨਾਨਕਾ ਖਲੇ ਕੀਚੈ ਅਰਦਾਸ। ਮਹੱਲਾ ਪਹਿਲਾ। ਜਿਨ ਕੀਆ ਤਿਨ ਦੇਖਿਆ, ਆਪੇ ਜਾਣੈ ਸੋਇ। ਕਿਸਨੋ ਕਹੀਐ ਨਾਨਕਾ, ਜਾ ਕਲ ਵਰਤੇ ਸਭ ਕੋਇ। ਪਉੜੀ। ਸਭੇ ਥੋਕ ਵਿਸਾਰ, ਏਕੋ ਮਿੱਤ ਕਰ। ਮਨ ਤਨ ਹੋਏ ਨਿਹਾਲ, ਪਾਪਾਂ ਦਹੇ ਹਰ। ਆਵਣ ਜਾਣਾ ਚੁਕੇ, ਜਨਮ ਨ ਜਾਹੇ ਮਰ। ਸਚ ਨਾਮ ਆਧਾਰ, ਸੋਗ ਨ ਮੋਹਿ ਜਰ। ਨਾਨਕ ਨਾਮ ਨਿਧਾਨ, ਮਨ ਮੈਂ ਸੰਜ ਧਰ। ਸ਼ਲੋਕ ਮਹੱਲਾ ਪੰਜਵਾਂ। ਮਾਇਆ ਮਨੁ ਨ ਵਿਸਰੇ, ਮੰਗੇ ਦਮਾ ਦਮ। ਸੋ ਪ੍ਰਭ ਚਿਤ ਨ ਆਵਈ, ਨਾਨਕ ਨਹੀਂ ਕਰਮ। ਮਹੱਲਾ ਪੰਜਵਾਂ। ਮਾਇਆ ਸਾਥ ਨ ਚੱਲਈ, ਕਿਆ ਲਪਟਾਏ ਅੰਧ। ਗੁਰ ਕੇ ਚਰਨ ਧਿਆਏ ਤੂੰ, ਟੁੱਟੇ ਮਾਇਆ ਬੰਧ। ਪਉੜੀ। ਭਾਣੇ ਹੁਕਮ ਮਨਾਇਨ, ਭਾਣੇ ਸੁਖ ਪਾਇਆ। ਭਾਣੇ ਸਤਿਗੁਰ ਮੇਲੀਅਨ, ਭਾਣੇ ਸੱਚ ਧਿਆਇਆ। ਭਾਣੇ ਜੇਵਡ ਹੋਰ ਦਾਤ ਨਾਹੀ, ਸੱਚ ਆਖ ਸੁਣਾਇਆ। ਜਿਨ ਕੋ ਪੂਰਬ ਲਿਖਿਆ, ਤਿਨ ਸੱਚ ਕਮਾਇਆ। ਨਾਨਕ ਤਿਸ ਸ਼ਰਣਾਗਤੀ, ਜਿਨ ਜਗਤ ਉਪਾਇਆ। ਸ਼ਲੋਕ ਮਹੱਲਾ ਤੀਜਾ। ਜਿਨ ਕੋ ਅੰਦਰ ਗਿਆਨ ਨਹੀਂ, ਭੈ ਕੀ ਨਾਹੀ ਬਿੰਦ। ਨਾਨਕ ਮੁਇਆਂ ਕਾ ਕਿਆ ਮਾਲਣ, ਜੇ ਆਪ ਮਾਰੇ ਗੋਵਿੰਦ। ਮਹੱਲਾ ਤੀਜਾ। ਮਨ ਕੀ ਪੱਤਰੀ ਵਾਚਣੀ, ਸੁਖੀ ਹੂੰ ਸੁਖ ਸਾਰ। ਸੋ ਬ੍ਰਾਹਮਣ ਭਲਾ ਆਖੀਏ, ਜੇ ਬੂਝੇ ਬ੍ਰਹਮ ਵਿਚਾਰ। ਹਰਿ ਸਲਾਹੇ ਹਰਿ ਪੜੇ, ਗੁਰ ਕੇ ਸ਼ਬਦ ਵਿਚਾਰ। ਆਇਆ ਉਹ ਪ੍ਰਵਾਨ ਹੈ, ਜੇ ਕੁਲ ਕਾ ਕਰੇ ਉਧਾਰ। ਅੱਗੇ ਜਾਤ ਨਾ ਪੁੱਛੀਏ, ਕਰਣੀ ਸ਼ਬਦ ਹੈ ਸਾਰ। ਹੋਰ ਕੂੜ ਪੜਣਾ ਕੂੜ ਕਮਾਵਣਾ, ਬਿਖਿਆ ਨਾਲ ਪਿਆਰ। ਅੰਦਰ ਸੁਖ ਨ ਹੋਵਈ, ਮਨਮੁਖ ਜਨਮ ਖੁਆਰ। ਨਾਨਕ ਨਾਮ ਰਤੇ ਸੇ ਉਬਰੇ, ਗੁਰ ਕੇ ਹੇਤ ਅਪਾਰ। ਪਉੜੀ। ਆਪੇ ਕਰ ਕਰ ਵੇਖਦਾ, ਆਪੇ ਸਭ ਸੱਚਾ। ਜੋ ਹੁਕਮ ਨ ਬੁਝੇ ਖਸਮ ਕਾ, ਸੋਈ ਨਰ ਕੱਚਾ। ਜਿਤ ਭਾਵੇ ਤਿਤ ਲਾਇਂਦਾ, ਗੁਰਮੁਖ ਹਰਿ ਸੱਚਾ। ਸਭਨਾ ਕਾ ਸਾਹਿਬ ਏਕ ਹੈ, ਗੁਰ ਸ਼ਬਦੀ ਰਚਾ। ਗੁਰਮੁਖ ਸਦਾ ਸਲਾਹੀਏ, ਸਭ ਤਿਸ ਦੇ ਜਚਾ। ਜਿਉ ਨਾਨਕ ਆਪ ਨਚਾਇਂਦਾ, ਤਿਵ ਹੀ ਕੋ ਨੱਚਾ ਸੁਧ। ਜਿਉ ਨਾਨਕ ਆਪ ਨਚਾਇਂਦਾ, ਤਿਵ ਹੀ ਕੋ ਨੱਚਾ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।